Punjab ਤੋਂ ਪੰਜਾਬ ਦੇ ਵਿੱਚ ਲਗਾਤਾਰ ਚੋਣ ਜ਼ਾਬਤੇ ਦੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਇਸੇ ਵਿਚਕਾਰ ਪਿੰਡ ਭਾਂਦਲਾ ਉੱਚਾ ਦੇ ਵਿੱਚ ਵੀ ਚੋਣ ਜ਼ਾਬਤੇ ਦੀ ਉਲੰਘਣਾ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਲੋਕਾਂ ਦੇ ਰਾਸ਼ਨ ਕਾਰਡ ਦੇ ਫਾਰਮ ਭਰਵਾਏ ਜਾ ਰਹੇ ਸੀ। ਲੰਮੀਆਂ ਕਤਾਰਾਂ ਦੇ ਵਿੱਚ ਖੜੇ ਇਹ ਲੋਕ ਰਾਸ਼ਨ ਕਾਰਡ ਬਣਾਉਣ ਲਈ ਪਹੁੰਚੇ ਨੇ। ਤਸਵੀਰਾਂ ਖੰਨਾ ਦੇ ਪਿੰਡ ਭਾਦਲਾ ਉੱਚਾ ਦੀਆਂ ਨੇ, ਜਿੱਥੇ ਸ਼ਰੇਆਮ ਚੋਣ ਜ਼ਾਬਤੇ ਦੀ ਉਲੰਘਣਾ ਹੁੰਦੀ ਨਜ਼ਰ ਆਈ। ਇੱਥੇ ਕਾਂਗਰਸ ਦੇ ਸਾਬਕਾ ਸਰਪੰਚ ਨੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ ਦਵਾਈ ਕਿ ਜੋ ਕੋਈ ਵੀ ਰਾਸ਼ਨ ਕਾਰਡ ਬਣਵਾਉਣਾ ਚਾਹੁੰਦਾ ਹੈ, ਆਪਣੇ ਕਾਗਜ਼ਾਤ ਲੈ ਕੇ ਗੁਰਦੁਆਰੇ ਪਹੁੰਚੇ, ਜਿਸ ਤੋਂ ਬਾਅਦ ਵੱਡੀ ਗਿਣਤੀ ਪਿੰਡ ਵਾਸੀ ਆਪਣਾ ਰਾਸ਼ਨ ਕਾਰਡ ਬਣਵਾਉਣ ਦੇ ਲਈ ਪਹੁੰਚਣੇ ਸ਼ੁਰੂ ਹੋ ਗਏ।
ਉਰੇ ਆ ਕਾਰਡ ਬਣਾਉਣ ਆਏ ਸੀਗੇ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਪਿੰਡ ਭਾਦਲਾ ਉੱਚਾ ਜੀ।
ਕਿਹਨੇ ਸੱਦਿਆ ਜੀ ਤੁਹਾਨੂੰ ਉਰੇ ਫਾਰਮ?
ਉਰੇ ਜੀ ਅਨਾਉਂਸਮੈਂਟ ਹੋਈ ਹੈ ਗੁਰਦੁਆਰੇ।
ਅੱਛਾ ਜੀ।
ਇਹ ਸੁਣ ਕੇ ਅਨਾਉਂਸਮੈਂਟ ਅਸੀਂ ਫਾਰਮ ਲੈ ਕੇ ਆਏ ਜੋ ਬੋਲਦੇ ਸੀਗੇ ਜੀ।
ਕੀ ਕਹਿੰਦੇ ਜੀ?
ਕਹਿੰਦੇ ਜੀ ਨੀਲੇ ਕਾਰਡ ਦੁਬਾਰਾ ਬਣਨੇ ਨੇ ਇਹ।
ਅਸੀਂ ਫਾਰਮ ਭਰਾਉਣਾ ਸੀ, ਕਹਿੰਦੇ ਜੀ ਆਹ ਨੀਲੇ ਕਾਰਡ ਦੁਬਾਰਾ ਨੇ ਜੀ।
ਅੱਛਾ।
ਇਹਦੇ ਵਿੱਚ ਸਾਨੂੰ ਕੋਈ ਕੰਮਾਂ ਤੋਂ ਲੱਗ ਲੱਗ ਕੇ ਦੁਬਾਰਾ ਛੁੱਟੀ ਕਰ ਆਏ ਆ, ਦੁਬਾਰਾ ਹੁਣ ਅਗਲੇ ਨੇ ਕਹਿਣਾ ਮੁੜ ਕੇ ਵਾਪਸ ਜੀ। ਠੀਕ ਹੈ, ਇਹ ਬਣਨੇ ਨਹੀਂ ਹੈਗੇ ਜੀ, ਚੋਣ ਜਾਬਤਾ ਲੱਗੀ ਹੋਈ ਹੈ ਜੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਚੋਣ ਜਾਬਤਾ ਹੋਣ ਲੱਗਿਆ, ਪਤਾ ਲੱਗਿਆ?
ਸਾਨੂੰ ਪਤਾ ਲੱਗਿਆ, ਕਹਿੰਦਾ ਚੋਣ ਜਾਬਤਾ ਚੱਲ ਰਹੀ ਹੈ ਜੀ। ਉਹਦੇ ਵਿੱਚ ਹੁਣ ਗੁਰਦੁਆਰੇ ਦੇ ਪਾਠੀ ਤੋਂ ਅਨਾਉਂਸਮੈਂਟ ਕਰਾਤੀ, ਕਹਿੰਦੇ ਜਾਂ ਫਾਰਮ ਬਣ ਰਹੇ ਨੇ ਜੀ ਇਹ।
ਸਾਨੂੰ ਕੀ ਪਤਾ ਵੀਰ ਜੀ, ਸਾਨੂੰ ਤਾਂ ਜਿਵੇਂ ਕਿਹਾ ਸੀ ਉੱਕਣ ਆ ਗਏ।
ਨਹੀਂ, ਕਾਰਡ ਬਣਾਉਣ ਆਏ ਸੀ ਤੁਸੀਂ ਨਵੇਂ ਨੀਲੇ?
ਹਾਂਜੀ, ਸਮਾਰਟ ਕਾਰਡ ਕਹਿੰਦੇ ਆ, ਕਹਿੰਦੇ ਸਮਾਰਟ ਕਾਰਡ ਬਣਨੇ ਨੇ।
ਅੱਛਾ ਜੀ।
ਹਾਲਾਂਕਿ ਜਦੋਂ ਇਸ ਬਾਰੇ ਪਿੰਡ ਦੇ ਮੌਜੂਦਾ ਸਰਪੰਚ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਬਾਰੇ ਕਿਸੇ ਤਰ੍ਹਾਂ ਦੀ ਜਾਣਕਾਰੀ ਨਾ ਹੋਣ ਦੀ ਗੱਲ ਆਖੀ। ਉਹਨਾਂ ਕਿਹਾ ਕਿ ਸਾਬਕਾ ਸਰਪੰਚ ਹੀ ਇਹ ਫਾਰਮ ਭਰਵਾ ਰਿਹਾ ਹੈ।
ਮੈਂ ਤਾਂ ਰੇਡੀਓ 'ਚ ਅਨਾਉਂਸਮੈਂਟ ਦੀ ਬੁੜੀ ਨੂੰ ਪੁੱਛਿਆ, ਕੀ ਕਹਿੰਦੇ ਵੀ ਨੀਲੇ ਕਾਰਡ ਬਣ ਰਹੇ ਨਵੇਂ। ਮੈਂ ਕਿਹਾ ਵੀ ਇਹ ਬਣ ਨਹੀਂ ਸਕਦੇ, ਚੋਣ ਜਾਬਤਾ ਲਾਗੂ ਹੈ। ਕਹਿੰਦੇ ਜੋ ਸਾਬਕਾ ਸਰਪੰਚ ਦਾ ਘਰ ਵਾਲਾ ਸੀ ਸੁਖਵਿੰਦਰ ਸਿੰਘ ਤੇ ਇੱਕ ਸਾਬਕਾ ਸਰਪੰਚ ਦਾ ਹੀ ਭਰਾ, ਉਹ ਫਾਰਮ ਭਰ ਰਹੇ ਸੀ। ਗ੍ਰੰਥੀ ਨੂੰ ਪੁੱਛਿਆ, ਗ੍ਰੰਥੀ ਫਾਰਮ ਭਰ ਰਿਹਾ ਸੀ। ਗ੍ਰੰਥੀ ਕੋਲ ਕੋਈ ਅਥਾਰਟੀ ਨਹੀਂ ਹੈਗੀ ਭਰਨ ਦੀ। ਤੇ ਇਹ ਕਹਿੰਦੇ ਅਸੀਂ ਹੁਣੇ ਬਣਾ ਕੇ ਦੇਵਾਂਗੇ, ਸਾਨੂੰ ਐਮਐਲਏ ਦਾ ਹੁਕਮ ਹੈ ਵੀ ਐਮਐਲਏ ਸਾਹਿਬ ਨੇ ਕਿਹਾ ਭਰੋ, ਮੈਂ ਬਣਾ ਕੇ ਦਊਂਗਾ। ਪਰ ਮੇਰੀ ਸਮਝ ਤੋਂ ਬਾਹਰ ਹੈ ਕਿਵੇਂ ਬਣ ਸਕਦੇ ਨੇ ਚੋਣ ਜਾਬਤੇ ਦੇ ਵਿੱਚ।
ਉੱਥੇ ਹੀ ਫੂਡ ਸਪਲਾਈ ਵਿਭਾਗ ਦੇ ਅਫਸਰਾਂ ਦਾ ਕਹਿਣਾ ਹੈ ਕਿ ਚੋਣ ਜ਼ਾਬਤਾ ਲੱਗੇ ਹੋਣ ਦੇ ਕਾਰਨ ਕੋਈ ਵੀ ਫਾਰਮ ਨਹੀਂ ਭਰਿਆ ਜਾ ਰਿਹਾ ਹੈ ਤੇ ਇਸ ਸੰਬੰਧੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਵੈਸੇ ਤਾਂ ਜੀ ਕੋਡ ਆਫ ਕੰਡਕਟ ਲੱਗਿਆ ਹੈ ਆਪਣਾ ਪੰਜਾਬ ਸੈਂਟਰ ਗੌਰਮੈਂਟ ਦਾ, ਇਲੈਕਸ਼ਨ ਕਮਿਸ਼ਨ ਵੱਲੋਂ, ਅਤੇ ਤੁਸੀਂ ਹੁਣ ਧਿਆਨ 'ਚ ਵੀ ਲੈ ਕੇ ਆਏ ਹੋ ਸਾਡੇ ਕਿ ਉੱਥੇ ਕੋਈ ਨਵੇਂ ਰਾਸ਼ਨ ਕਾਰਡਾਂ ਦੇ ਫਾਰਮ ਭਰੇ ਜਾ ਰਹੇ ਨੇ ਅਤੇ ਆਪਾਂ ਉਹਦੀ ਬਣਦੀ ਕਾਰਵਾਈ ਕਰਾਂਗੇ ਪਤਾ ਕਰਕੇ। ਹਾਂਜੀ, ਜੋ ਵੀ ਬਣਦੀ ਕਾਰਵਾਈ ਹੋਊਗੀ ਆਪਾਂ ਜ਼ਰੂਰ ਕਰਾਂਗੇ।
ਲੋਕਾਂ ਨੂੰ ਭਰਮਾਉਣ ਦੇ ਲਈ ਸ਼ਰੇਆਮ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਜਾ ਰਹੀ ਹੈ ਤੇ ਭੋਲੇ ਭਾਲੇ ਲੋਕਾਂ ਨੂੰ ਇਹ ਜਾਣਕਾਰੀ ਵੀ ਨਹੀਂ ਕਿ ਚੋਣ ਜ਼ਾਬਤਾ ਲਾਗੂ ਹੋਣ ਤੋਂ ਬਾਅਦ ਕੋਈ ਵੀ ਫਾਰਮ ਨਹੀਂ ਭਰਿਆ ਜਾਂਦਾ, ਜਿਸ ਕਰਕੇ ਲੋਕ ਲੀਡਰਾਂ ਦੀਆਂ ਗੱਲਾਂ ਵਿੱਚ ਫਸ ਰਹੇ ਨੇ। ਉੱਥੇ ਹੀ ਪ੍ਰਸ਼ਾਸਨ ਦੀ ਅਣਗਹਿਲੀ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀ ਹੈ। ਖੰਨਾ ਤੋਂ ਅਵਤਾਰ ਸਿੰਘ ਦੀ ਰਿਪੋਰਟ, Living India News.